ਬਾਈ ਦੇਖ ਸਕਦੇ ਹੋ ਘੋੜੀ, ਬਾਈ ਕਾਠੀ ਕੱਸਦਾ ਹੋਇਆ। ਆ ਬਾਕੀ ਬਾਈ ਦਾ ਵਛੇਰਾ। ਕਿੰਨੇ ਟਾਈਮ ਦਾ ਹੋ ਗਿਆ ਬਾਈ ਇਹ?
ਇਹ 10 ਮਹੀਨੇ ਦਾ।
10 ਮਹੀਨੇ ਦਾ ਹੋ ਗਿਆ ਜੀ ਵਛੇਰਾ। ਤੇ ਦੇਖ ਸਕਦੇ ਹੋ ਬਾਈ ਨੇ ਕਾਠੀ ਕੱਸ ਲਈ ਇਹਦੇ ਤੇ। ਹੁਣ ਉਹਨੂੰ।
ਉਹ ਵੀ ਆਉਂਦਾ ਮਗਰ। ਉਹ ਦੀਂਹਦਾ ਨਹੀਂ ਪੂਰਾ।
ਆ ਦੇਖ ਸਕਦੇ ਬਾਈ ਘੋੜੀ ਤੇ ਕਾਠੀ ਪਾਈ ਬਾਈ ਨੇ ਇੱਥੇ ਚੜ੍ਹਿਆ। ਤੇ ਮੈਂ ਕਿਹਾ ਚੱਲ ਬਾਈ ਵੀਡੀਓ ਬਣਾ ਲੈਂਦੇ ਆ, ਬਾਈ ਕਹਿੰਦਾ ਬਣਾ ਲਾ, ਠੀਕ ਹੈ ਜੀ। ਤੇ ਦੇਖਦਾ ਬਾਈ ਕਹਿੰਦਾ ਤੂੰ ਵੀ ਝੂਟਾ ਲੈ ਲਾ, ਮੈਂ ਕਿਹਾ ਚੱਲ ਮੈਂ ਦੇਖਦਾ, ਰੁਕ ਕੇ ਲਵਾਂਗੇ ਮੈਂ।
ਇੱਥੋਂ ਮੰਨ ਲਾ ਜੇ ਇੱਧਰ ਨੂੰ ਖਿੱਚਾਂਗੇ ਤਾਂ ਇੱਧਰ ਮੁੜ ਜਾਣਾ ਇਹਨੇ।
ਠੀਕ ਆ।
ਹਾਂ, ਜੇ ਇੱਧਰ ਖਿੱਚਾਂਗੇ ਇੱਧਰ ਮੁੜ
ਅੱਛਾ, ਰੋਕਣੀ ਕਿਵੇਂ ਹੁੰਦੀ, ਰੋਕਣ ਦਾ ਹਿਸਾਬ ਕਿਤਾਬ?
ਜਾਣਾ।
ਅੱਛਾ, ਇੱਥੇ ਰੁਕ ਜਾਂਦੀ ਹੈ। ਬਸ ਤੋਰਨਾ ਕਿਵੇਂ, ਤੋਰਨ ਦਾ ਹਿਸਾਬ ਕਿਤਾਬ? ਠਿੱਬੀ ਮਾਰਨੀ ਹੈ ਜੀ। ਠੀਕ ਹੈ ਜੀ। ਹਾਂਜੀ, ਤੋਰਨ ਦਾ ਹਿਸਾਬ ਕਿਤਾਬ ਸਿਸਟਮ ਘੋੜੀ ਦਾ। ਚੱਲ ਤੋਰ ਲਓ ਇੱਧਰ ਨੂੰ, ਅੱਗੇ ਨੂੰ ਜਾਣ ਦਿਓ।
ਬਾਹਰ ਉੱਠ ਓਏ।
ਠੀਕ ਹੈ ਜੀ, ਓਕੇ, ਧੰਨਵਾਦ, ਬਾਏ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।